ਨਾਰਥ ਅਮਰੀਕਾ ਨਿਊਜ਼ ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਜਸਮੀਤ। California Department of Motor Vehicles ਨੇ ਲਗਭਗ ਸਤਾਰਾਂ ਹਜ਼ਾਰ ਅਸਥਾਈ ਨਿਵਾਸੀ ਵਪਾਰਕ ਡਰਾਈਵਰ ਲਾਇਸੈਂਸਾਂ ਨੂੰ ਰੱਦ ਕਰਨ ਦੀ ਮਿਤੀ ਨੂੰ ਸੱਠ ਦਿਨਾਂ ਲਈ ਹੋਰ ਵਧਾ ਦਿੱਤਾ ਹੈ, ਜਦਕਿ ਰਾਜ ਛੇ ਮਾਰਚ ਦੋ ਹਜ਼ਾਰ ਛੱਬੀ ਤੋਂ ਪਹਿਲਾਂ D M V ਦੀ C D L ਪ੍ਰਕਿਰਿਆ ਦੇ ਨਾਲ ਉਹਨਾਂ ਦੀਆਂ ਚਿੰਤਾਵਾਂ ਨੂੰ ਹੱਲ ਕਰਨ ਲਈ Federal Motor Carrier Safety Administration ਦੇ ਪ੍ਰਤੀਨਿਧੀਆਂ ਦੇ ਨਾਲ ਕੰਮ ਕਰ ਰਿਹਾ ਹੈ। D M V ਦੇ ਡਾਇਰੈਕਟਰ ਸਟੀਵ ਗੋਰਡਨ ਨੇ ਆਖਿਆ ਕਿ ਵਪਾਰਕ ਡਰਾਈਵਰ ਸਾਡੀ ਆਰਥਿਕਤਾ ਦਾ ਇੱਕ ਮਹੱਤਵਪੂਰਨ ਹਿੱਸਾ ਨੇ, ਸਾਡੀ ਸਪਲਾਈ ਚੇਨ ਨਹੀਂ ਚੱਲਦੀ। ਸਾਨੂੰ ਉਮੀਦ ਹੈ ਕਿ ਸੰਘੀ ਸਰਕਾਰ ਦੇ ਨਾਲ ਸਾਡਾ ਸਹਿਯੋਗ F M C S A ਨੂੰ ਸਾਡੀਆਂ ਅਪਡੇਟ ਕੀਤੀਆਂ ਪ੍ਰਤੀਕਿਰਿਆਵਾਂ ਦੇ ਵਿੱਚ ਵਿਸ਼ਵਾਸ ਦਿਵਾਏਗਾ, ਤਾਂ ਜੋ ਕੈਲੀਫੋਰਨੀਆ ਨੂੰ ਗੈਰ ਨਿਵਾਸਿਤ ਵਪਾਰਕ ਡਰਾਈਵਰ ਲਾਇਸੈਂਸ ਜਾਰੀ ਕਰਨ ਨੂੰ ਤੁਰੰਤ ਮੁੜ ਸ਼ੁਰੂ ਕਰਨ ਦੀ ਆਗਿਆ ਦਿੱਤੀ ਜਾ ਸਕੇ।